ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਮੋਦੀ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਲੋਕ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਰਹਿੰਦੀਆਂ ਮੰਗਾਂ ਮਨਾ ਕੇ ਹਟਾਂਗੇ,
ਬਣਾ ਕੇ ਹਟਾਂਗੇ, ਬਣਾ ਕੇ ਹਟਾਂਗੇ।
ਮੰਨੀਆਂ ਹੋਈਆਂ ਮੰਗਾਂ ਲਾਗੂ ਕਰੋ,
ਲਾਗੂ ਕਰੋ, ਲਾਗੂ ਕਰੋ।
ਲੋਕ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਹਾਂਜੀ, ਅੱਜ ਅਸੀਂ ਸੰਯੁਕਤ ਕਿਸਾਨ ਮੋਰਚੇ ਵੱਲੋਂ ਇੱਥੇ dhuri ਦੇ ਵਿੱਚ ਅਸੀਂ ਮੀਟਿੰਗ ਕੀਤੀ ਆ, ਸਾਰੇ ਜਥੇਬੰਦੀਆਂ ਇਕੱਠੇ ਹੋਏ ਆ। ਅਸੀਂ ਇਹਦੇ ਵਿੱਚ ਜਿਹੜੀ ਸਾਨੂੰ ਉੱਪਰੋਂ ਕਾਲ ਆਈ ਹੈ, ਕਿਉਂਕਿ ਜਿਹੜੇ ਸਾਡੇ ਸਾਥੀ ਪਹਿਲਾਂ ਬਾਰਡਰਾਂ ਤੇ ਲੜ ਰਹੇ ਨੇ, ਉਹਨਾਂ ਨੇ ਛੱਬੀ ਤਰੀਕ ਦਿੱਤੀ ਹੈ, ਅਸੀਂ ਵੀ ਉਹਨਾਂ ਦੇ ਨਾਲ ਛੱਬੀ ਤਰੀਕ ਤੈਅ ਕੀਤੀ ਹੈ ਵੀ ਅਸੀਂ ਤੁਹਾਡੇ ਨਾਲ ਮਿਲ ਕੇ ਇਹ ਜਿਹੜੀ ਛੱਬੀ ਤਰੀਕ ਆ ਇਹਨੂੰ ਆਪਾਂ ਮਨਾਇਆ ਜਾਊਗਾ। ਬਹੁਤ ਵੱਡਾ ਕਾਫਲਾ ਜਾਣੀ ਦੀ dhuri ਦੇ ਵਿੱਚ ਅਸੀਂ ਬਹੁਤ ਵੱਡੀ ਗਿਣਤੀ ਦੇ ਵਿੱਚ ਟਰੈਕਟਰ ਨੇ ਜਿਹੜੇ ਸਾਡੇ, ਉਹ ਕਾਫਲਾ ਬਣਾ ਕੇ ਅਸੀਂ dhuri ਦੇ ਵਿੱਚ ਉਹ ਛੱਬੀ ਤਰੀਕ ਜਿਹੜੀ ਸਾਡੀ ਹੈਗੀ ਉਸ ਨੂੰ ਅਸੀਂ ਪੂਰੀ ਤਾਕਤ ਦੇ ਨਾਲ ਮਨਾਵਾਂਗੇ। ਔਰ ਜਿਹੜੀਆਂ ਸਰਕਾਰ ਕਨੀ ਸਾਡੀਆਂ ਮੰਗਾਂ ਨੇ, ਜਿਹੜੇ ਸਾਡੇ ਸਾਥੀ ਉੱਥੇ ਬਾਰਡਰਾਂ ਤੇ ਬੈਠੇ ਨੇ, ਬਾਰਾਂ ਮੰਗਾਂ ਸਾਡੀਆਂ ਉਹ ਨੇ, ਉਹ ਮੰਗਾਂ ਸਾਡੀਆਂ ਵੀ ਨੇ, ਅਸੀਂ ਵੀ ਉਹਨਾਂ ਮੰਗਾਂ ਦੇ ਨਾਲ ਸਹਿਮਤ ਹਾਂ। ਪਰ ਇੱਕ ਆ ਜਿਹੜੀ ਸਰਕਾਰ ਆ ਟੇਢੇ ਰੂਪ ਦੇ ਵਿੱਚ ਜਿਹੜੇ ਕਾਨੂੰਨਾਂ ਨੂੰ ਅਸੀਂ ਵਾਪਸ ਕਰਾ ਕੇ ਆਏ ਤੇ ਸਾਲ ਭਰ ਬਹਿ ਕੇ, ਪਰ ਉਹੀ ਕਾਨੂੰਨ ਇਹ ਸਰਕਾਰ ਹੈ ਜਿਹੜੀ ਇਹ ਟੇਢੇ ਢੰਗ ਨਾਲ ਇੱਥੇ ਸੂਬੇ ਦੇ ਨੂੰ ਭੇਜ ਤੇ ਡਰਾਫਟ ਬਣਾ ਕੇ ਵੀ ਆਹ ਜਿਹੜੇ ਕਾਨੂੰਨ ਨੇ ਵੀ ਆਹ ਕਾਨੂੰਨ ਲਾਗੂ ਕੀਤੇ ਜਾਣ।
ਮੇਰਾ ਨਾਮ ਰਾਜਮ ਸਿੰਘ ਜੀ, ਬੀਕੇਯੂ ਡਕੌਂਦਾ ਬਲਾਕ ਪ੍ਰਧਾਨ dhuri ਜੀ। ਛੱਬੀ ਜਨਵਰੀ ਨੂੰ ਅਸੀਂ ਵੱਡਾ ਟਰੈਕਟਰਾਂ ਦਾ ਇਕੱਠ ਕਰਕੇ ਅਸੀਂ ਸਾਡੀ ਤਹਿਸੀਲ ਦੇ ਵਿੱਚ ਮਾਰਚ ਕਰਨ ਜਾ ਰਹੇ ਹਾਂ। ਉਹਦੇ ਵਿੱਚ ਸਾਡੀਆਂ ਜਿਹੜੀਆਂ ਮੇਨ ਮੰਗਾਂ ਨੇ, ਇੱਕ ਤਾਂ ਜਿਹੜਾ ਸੂਬਿਆਂ ਨੂੰ ਸਰਕਾਰ ਨੇ ਜਿਹੜੇ ਅਸੀਂ ਤਿੰਨ ਕਾਨੂੰਨ ਇੱਕ ਸਾਲ ਭਰ ਬੈਠ ਕੇ ਉੱਥੇ ਸੜਕਾਂ ਦੇ ਉੱਤੇ ਮੋਦੀ ਸਰਕਾਰ ਦੀ ਗੋਡੀ ਲਵਾ ਕੇ ਰੱਦ ਕਰਾ ਕੇ ਆਏ ਸੀ, ਉਹ ਦੁਬਾਰੇ ਸੂਬਿਆਂ ਨੂੰ ਇਹਨਾਂ ਨੇ ਖਰੜਾ ਬਣਾ ਕੇ ਲਿਫਾਫਾ ਬੰਦ ਕਰਕੇ ਭੇਜੇ ਨੇ, ਉਹੀ ਨੀਤੀ ਪਾਲਿਸੀ ਹੈ। ਉਹਨਾਂ ਨੂੰ ਦੁਬਾਰੇ ਤੋਂ ਬੈਕ ਕਰਨ ਵਾਸਤੇ ਤੇ ਇੱਕ ਜਿਹੜੇ ਸਾਡੇ ਚੱਲ ਰਹੇ ਮੋਰਚੇ ਨੇ ਉਹਨਾਂ ਦੀ ਮਦਦ ਵਾਸਤੇ, ਇੱਕ ਜਿਹੜੀਆਂ ਪਿਛਲੇ ਮੋਰਚੇ ਦੇ ਵਿੱਚ ਮੰਨੀਆਂ ਹੋਈਆਂ ਮੰਗਾਂ ਨੇ, ਐਮਐਸਪੀ ਗਰੰਟੀ ਬਣਾਉਣੀ ਸੀ, ਉਹ ਸਾਰੀਆਂ ਨੂੰ ਸਰਕਾਰ ਦੱਬੀ ਬੈਠੀ ਹੈ, ਉਹਨਾਂ ਨੂੰ ਲਾਗੂ ਕਰਾਉਣ ਵਾਸਤੇ ਅਸੀਂ ਵੱਡਾ ਪ੍ਰਦਰਸ਼ਨ ਕਰਾਂਗੇ। ਅਗਰ ਹਲੇ ਵੀ ਸਰਕਾਰ ਨੇ ਕੋਈ ਇਸ ਦੇ ਉੱਤੇ ਨਾ ਗੌਰ ਕਰੀ ਤਾਂ ਆਉਣ ਵਾਲੇ ਸਮੇਂ ਦੇ ਵਿੱਚ SKM ਵੱਡੇ ਸੰਘਰਸ਼ ਵਿੱਢੇਗਾ, ਅਸੀਂ ਉਹਨਾਂ ਤੇ ਪੂਰਾ ਪਹਿਰਾ ਦੇਵਾਂਗੇ।